ਕਪੂਰਥਲਾ 'ਚ ਸ਼ਾਲੀਮਾਰ ਬਾਗ ਵਿਖੇ ਪ੍ਰਧਾਨ ਵਿੱਕੀ ਅਗਰਵਾਲ ਓਬਰਾਏ ਅਤੇ ਵੱਖ-ਵੱਖ ਦੁਕਾਨਦਾਰਾਂ ਦੇ ਸਹਿਯੋਗ ਨਾਲ ਸਾਈਂ ਸੰਧਿਆ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਲੋਕ ਗਾਇਕ ਕੰਵਰ ਗਰੇਵਾਲ ਨੇ ਆਪਣੇ ਗੀਤਾਂ ਨਾਲ ਲੋਕਾਂ ਦਾ ਮਨ ਮੋਹ ਲਿਆ। ਪ੍ਰਬੰਧਕਾਂ ਨੇ ਕਿਹਾ ਹੈ ਕਿ ਇਸ ਮੌਕੇ ਲੋਕਾਂ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ।
ਆਪਣਾ ਸ਼ੀਤਲ ਜਲੰਧਰੋਂ, ਸ਼ੀਤਲ ਸਾਈਂ ਜਲੰਧਰੋਂ, ਦਰਬਾਰ ਹਜ਼ਰਤ ਖਵਾਜਾ ਪੀਰ ਪਠਾਨ।
ਤੇ ਅੱਬਾ ਜੀ, ਬਾਬਾ ਜੀ, ਅੱਜ ਅੱਜ ਬਾਬਾ ਜੀ ਤੁਸੀਂ ਇੱਥੇ ਆਏ ਆ, ਅੱਜ ਤੁਹਾਨੂੰ ਕਿੱਦਾਂ ਲੱਗ ਰਿਹਾ?
ਸਾਨੂੰ ਬਹੁਤ ਅੱਛਾ ਲੱਗਿਆ ਕਿ ਸਾਈਂ ਪਰਿਵਾਰ ਦੇ ਬੱਚਿਆਂ ਨੇ ਅੱਜ ਜੋ ਮਾਹੌਲ ਬਣਾਇਆ, ਖੁਸ਼ੀਆਂ ਔਰ ਸਾਰੇ ਕਪੂਰਥਲੇ ਨੂੰ ਇਕੱਠਾ ਕੀਤਾ ਆ ਸਾਈਂ ਜੀ ਦੀ ਸਾਈਂ ਸੰਧਿਆ ਤੇ।
ਹਾਂਜੀ।
ਔਰ ਅੱਜ ਦੀ ਸ਼ਾਮ ਇਹ ਪੂਰਾ ਸਾਲ ਯਾਦ ਰਹੂਗੀ ਸਭ ਨੂੰ ਕਿ ਬਹੁਤ ਅੱਛਾ ਲੱਗਾ, ਸਭ ਨੇ ਆਨੰਦ ਮਾਣਿਆ। ਔਰ ਸਾਡੇ ਬਾਬਾ ਬੱਲੀ ਜੀ ਜੋ ਦਰਬਾਰ ਤੇਲੂ ਜੀ ਮਹਾਰਾਜ ਤੋਂ ਸਾਡੇ ਭਰਾ ਆ, ਇਹਨਾਂ ਨੇ ਵੀ ਬਹੁਤ ਆਨੰਦ ਮਾਣਿਆ ਔਰ ਸਭ ਦੀ welcome ਕੀਤਾ ਆ। ਅਸੀਂ ਬਹੁਤ ਖੁਸ਼ ਹਾਂ ਔਰ ਆਂਦੇ ਸਾਲ ਰੱਬ ਕਰੇ ਚੜ੍ਹਦੀ ਕਲਾ ਚ ਆਵੇ ਤੇ ਸਾਈਂ ਸੰਧਿਆ ਤੇ ਸਾਰੇ ਫੇਰ ਇੱਦਾਂ ਹੀ ਮੌਜਾਂ ਲੈਣ। ਬਾਕੀ ਜੈ ਸਾਈਆਂ ਦੀ।
ਸਰ, ਅੱਜ ਸਰ ਤੁਸੀਂ ਇੱਥੇ ਆਏ ਆ ਸਾਈਂ ਸੰਧਿਆ ਤੇ, ਅੱਜ ਸਰ ਕੀ ਮੈਸੇਜ ਦੇਣਾ?
ਅੱਜ ਕਪੂਰਥਲਾ ਸ਼ਾਲੀਮਾਰ ਬਾਗ ਵਿਖੇ ਸਾਈਂ ਲਾਡੀ ਸ਼ਾਹ ਜੀ ਪਰਿਵਾਰ ਵੱਲੋਂ ਜਿਹੜਾ ਇਹ ਅ, ਸਾਈਂ ਸੰਧਿਆ ਕਰਾਈ ਗਈ ਹੈਗੀ ਆ। ਅ, ਮੁੱਖ ਜਿਹੜੇ ਕਲਾਕਾਰ ਇੱਥੇ ਨੇ, ਸਾਡੇ ਕੰਵਰ ਗਰੇਵਾਲ ਜੀ ਇੱਥੇ ਪਹੁੰਚੇ ਹੋਏ ਨੇ ਤੇ ਮੈਂ ਕਹਿੰਦਾ ਇਹ ਕਿ ਬਹੁਤ ਹੀ ਨਜ਼ਾਰੇਦਾਰ ਪ੍ਰੋਗਰਾਮ। ਕਪੂਰਥਲੇ ਦੇ ਵਿੱਚ ਇਹੋ ਜਿਹੇ ਪ੍ਰੋਗਰਾਮ ਹਮੇਸ਼ਾ ਹੁੰਦੇ ਰਹਿਣੇ ਚਾਹੀਦੇ ਨੇ। ਧਰਮਾਂ ਤੋਂ ਉੱਪਰ ਉੱਠ ਕੇ, ਜਾਤਾਂ ਤੋਂ ਉੱਪਰ ਉੱਠ ਕੇ ਜਿਹੜਾ ਪ੍ਰੋਗਰਾਮ ਹੋਇਆ ਸੀਗਾ, ਇਹ ਬਹੁਤ ਹੀ ਅੱਛਾ ਰਿਹਾ ਤੇ ਔਰ ਇਹ ਬੜਾ ਵਧੀਆ ਇੱਕ ਸੁਨੇਹਾ ਦਿੰਦਾ ਹੈਗਾ। ਅਸੀਂ ਆਪਸੀ ਭਾਈਚਾਰਾ ਜਿਹੜਾ ਹੈਗਾ ਆ, ਉਹ ਇੱਕੋ ਹੀ ਜਿਹੜਾ ਇਹ ਕਹਿ ਲਓ ਕਿ ਜਿਹੜਾ ਇੱਕ ਧਰਮ ਹੈਗਾ ਆ, ਉਹ ਸਿਰਫ ਇੱਕ ਇਨਸਾਨੀਅਤ ਦਾ ਧਰਮ ਹੈਗਾ ਆ ਤੇ ਜਿਹੜੀਆਂ ਜਾਤਾਂ ਸਿਰਫ ਦੋ ਤਰ੍ਹਾਂ ਦੀਆਂ ਹੈਗੀਆਂ, ਇੱਕ ਮਰਦ ਤੇ ਇੱਕ ਔਰਤ ਦੀ, ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਹੈ ਨਹੀਂ ਆ। ਮੈਂ ਸਮਝਦਾ ਕਿ ਇਹੋ ਜਿਹੀਆਂ ਅਹ, ਜਿਹੜੇ ਪ੍ਰੋਗਰਾਮ ਹੈਗੇ ਨੇ, ਇਹ ਹਰ ਇੱਕ ਪਾਸੇ ਹੋਣੇ ਚਾਹੀਦੇ ਨੇ ਤਾਂ ਕਿ ਜਿਹੜਾ ਇਹ ਲੋਕਾਂ ਦੇ ਵਿੱਚ ਮਨ ਮੁਟਾਓ ਆ ਰਿਹਾ ਜਾਤਾਂ ਨੂੰ ਲੈ ਕੇ ਜਾਂ ਧਰਮਾਂ ਨੂੰ ਲੈ ਕੇ, ਉਹ ਬਿਲਕੁਲ ਖਤਮ ਹੋ ਜਾਏਗਾ ਜੀ।
ਸਰ, ਅੱਜ ਤੁਸੀਂ ਇੱਥੇ ਆਏ ਹੋ, ਤੁਹਾਨੂੰ ਕਿੱਦਾਂ ਫੀਲ ਹੋ ਰਿਹਾ ਇੱਥੇ?
ਅ, ਇੱਥੇ ਆ ਕੇ ਤਾਂ ਬਹੁਤ ਅੱਛਾ ਪ੍ਰਾਊਡ ਫੀਲ ਹੋ ਰਿਹਾ। ਲਗਭਗ ਇਹ ਤਕਰੀਬਨ ਢਾਈ ਤਿੰਨ ਘੰਟੇ ਅਸੀਂ ਖੁਦ ਇੱਥੇ ਪ੍ਰੋਗਰਾਮ ਨੂੰ ਅਟੈਂਡ ਕੀਤਾ। ਇਹ ਆਮ ਲੋਕਾਂ ਦੇ ਵਿੱਚ ਬੈਠ ਕੇ ਇਹ ਬਹੁਤ ਹੀ ਸੋਹਣਾ ਲੱਗਿਆ ਪ੍ਰੋਗਰਾਮ। ਤੇ ਆਏ ਤਾਂ ਅਸੀਂ ਥੋੜੇ ਸਮੇਂ ਲਈ ਸੀਗੇ ਤੇ ਜਦੋਂ ਦੇਖਿਆ ਇੱਥੇ ਰੂਹ ਨੂੰ ਇਹ ਜੁੜਨ ਵਾਲੀਆਂ ਜਿਹੜੀਆਂ ਗੱਲਾਂ ਹੋ ਰਹੀਆਂ ਸੀਗੀਆਂ ਤੇ ਸਾਡਾ ਮਨ ਨਹੀਂ ਕੀਤਾ ਘਰ ਜਾਣ ਨੂੰ। ਹੁਣ ਵੀ ਲਗਭਗ ਕੋਈ ਇੱਕ ਵੱਜ ਗਿਆ ਰਾਤ ਦਾ ਤੇ ਬਹੁਤ ਮਨ ਨੂੰ ਸਕੂਨ ਮਿਲਿਆ ਤੇ ਸਿੱਖਿਆਵਾਂ ਬਹੁਤ ਅੱਛੀਆਂ ਮਿਲੀਆਂ ਹੈਗਾ ਤੇ ਕਪੂਰਥਲੇ 'ਚ ਇਹੋ ਜਿਹੇ ਪ੍ਰੋਗਰਾਮ ਹੁੰਦੇ ਰਹਿਣੇ ਚਾਹੀਦੇ ਨੇ।
ਮੇਰਾ ਨਾਮ ਵਿੱਕੀ ਅਗਰਵਾਲ ਜੀ।
ਹਾਂਜੀ ਸਰ, ਸਰ ਅੱਜ ਤੁਸੀਂ ਇੱਥੇ ਸਾਈਂ ਸੰਧ- ਅਹ ਸੰਧਿਆ ਕਰਾਈ ਹੈ, ਸਰ ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਇੱਥੇ ਸਾਈਂ ਸੰਧਿਆ ਕਰਾਉਂਦੇ ਨੂੰ?
ਸਰ, ਸਾਨੂੰ ਅੱਠ ਸਾਲ ਹੋ ਗਏ ਜੀ, ਸਾਡੀ ਅੱਠਵੀਂ ਸਾਈ ਸੰਧਿਆ ਸੀਗੀ ਜੀ ਜਿਹੜੀ ਇਸ ਵਾਰੀ ਕਰਾਈ ਅਸੀਂ ਜੀ।
ਸਰ, ਜਿੱਦਾਂ ਇੱਥੋਂ ਦੂਰੋਂ ਆਈਆਂ ਗਈਆਂ ਸੰਗਤਾਂ ਨੂੰ ਤੁਸੀਂ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਆ ਵੀ ਸਾਈਂ ਜੀ ਦੇ ਲੜ ਲੱਗੇ ਰਹੋ ਸਾਰੇ ਜਾਣੇ ਜੀ, ਠੀਕ ਹੈ ਜੀ। ਸਰਬੱਤ ਦਾ ਭਲਾ ਮੰਗਦੇ ਆ ਜੀ ਰੱਬ ਤੋਂ, ਮਾਤਾ ਰਾਣੀ ਤੋਂ, ਵਾਹਿਗੁਰੂ ਤੋਂ, ਸਾਈਂ ਜੀ ਤੋਂ, ਸਭ ਸਰਬੱਤ ਦਾ ਭਲਾ ਮੰਗਦੇ ਆ ਜੀ ਅਸੀਂ।
ਸਰ, ਤੁਹਾਨੂੰ ਅੱਜ ਇੱਥੇ ਸਾਈਂ ਸੰਧਿਆ ਕਿੱਦਾਂ ਦਾ ਸਰ ਲੱਗ ਰਿਹਾ, ਕਿੱਦਾਂ ਦਾ ਮਹਿਸੂਸ ਹੋ ਰਿਹਾ ਆਪਣੇ ਮਨ ਨੂੰ?
ਬਹੁਤ ਵਧੀਆ ਜੀ, ਬਹੁਤ ਸੰਗਤ ਆਈ ਜੀ। ਸਾਡੀ ਸਮਝੋਂ ਬਾਹਰ ਹੋ ਗਈ, ਇੰਨੀ ਸੰਗਤ ਆਈ, ਸਾਨੂੰ ਕੰਟਰੋਲ ਕਰਨਾ ਵੀ ਥੋੜਾ ਔਖਾ ਹੋ ਗਿਆ ਜੀ। ਪਰ ਪ੍ਰਸ਼ਾਸਨ ਨੇ ਬਹੁਤ ਸਾਥ ਦਿੱਤਾ ਸਾਡਾ। ਸਾਡੇ ਦਰਸ਼ਨ ਜੀ ਖੜੇ ਨੇ, ਸਾਡੇ ਇੰਚਾਰਜ ਨੇ ਜੀ, ਕਪੂਰਥਲੇ ਪੀਸੀਆਰ ਇੰਚਾਰਜ ਨੇ, ਟ੍ਰੈਫਿਕ ਇੰਚਾਰਜ ਨੇ, ਬੜਾ ਸਾਡਾ ਸਾਥ ਦਿੱਤਾ ਜੀ ਇਹਨਾਂ ਨੇ। ਇਹਨਾਂ ਦੇ ਨਾਲ ਅਸੀਂ ਤਾਲਮੇਲ ਕਰਕੇ ਜੀ ਪੂਰਾ ਕੰਟਰੋਲ ਕੀਤਾ।